ਤਰੀਕ ਸੀ ਬਾਈ ਅਪ੍ਰੈਲ, ਦਿਨ ਮੰਗਲਵਾਰ, ਦੁਪਹਿਰ ਦੇ ਦੋ ਵੱਜ ਕੇ ਪੰਤਾਲੀ ਮਿੰਟ ਹੋ ਚੁੱਕੇ ਸਨ। ਉਦੋਂ ਹੀ ਇਸ ਮੈਦਾਨ ਦੇ ਵਿੱਚ ਜੰਗਲ ਵਾਲੀ ਸਾਈਡ ਤੋਂ ਕੁਝ ਅੱਤਵਾਦੀ ਦਾਖਲ ਹੁੰਦੇ ਨੇ, ਜਿਨ੍ਹਾਂ ਦੇ ਆਰਮੀ ਦੀ ਯੂਨੀਫਾਰਮ ਪਾਈ ਹੁੰਦੀ ਹੈ ਤੇ ਉਹਨਾਂ ਦੇ ਮੂੰਹ ਦੇ ਉੱਪਰ ਨਕਾਬ ਚੜ੍ਹੇ ਹੁੰਦੇ ਨੇ, ਤੇ ਜਿਹੜੇ ਮਰਦ ਉੱਥੇ ਮੁਸਲਮਾਨ ਨਹੀਂ ਸਨ, ਉਹਨਾਂ ਨੂੰ ਇਹਨਾਂ ਨੇ ਗੋਲੀ ਮਾਰ ਦਿੱਤੀ। ਇਹ ਅੱਤਵਾਦੀਆਂ ਦਾ ਗਰੁੱਪ ਉੱਥੇ ਖੜ ਕੇ ਲਗਾਤਾਰ ਦਸ ਮਿੰਟ ਤੱਕ ਗੋਲੀਬਾਰੀ ਕਰਦਾ ਹੈ ਤੇ ਲੋਕਾਂ ਦਾ ਕਤਲੇਆਮ ਕਰਦਾ ਹੈ। ਉਸ ਦੌਰਾਨ ਹੀ ਲੋਕਾਂ ਨੂੰ ਇਹ ਪਤਾ ਲੱਗਦਾ ਹੈ ਕਿ ਇਹ ਕੋਈ ਇੰਡੀਅਨ ਆਰਮੀ ਨਹੀਂ ਹੈ, ਬਲਕਿ ਇਹ ਇੱਕ ਅੱਤਵਾਦੀ ਹਮਲਾ ਹੈ। ਕਹਿੰਦੇ ਨੇ ਕਿ ਦਰਦ ਜਦੋਂ ਹੱਦ ਤੋਂ ਵੱਧ ਜਾਵੇ ਤਾਂ ਉਸ ਦਾ ਅਹਿਸਾਸ ਹੋਣਾ ਹੀ ਬੰਦ ਹੋ ਜਾਂਦਾ ਹੈ। ਇਹ ਚੀਜ਼ ਸਾਨੂੰ ਸਾਫ਼-ਸਾਫ਼ ਦਿਖਾਈ ਦਿੰਦੀ ਹੈ ਇਸ ਫੋਟੋ ਦੇ ਵਿੱਚ। ਇਸ ਤੋਂ ਬਿਨਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਇਹ ਵੀ ਜਾਣਾਂਗੇ ਕਿ ਅੱਤਵਾਦੀਆਂ ਨੇ ਬਾਈ ਅਪ੍ਰੈਲ ਦਾ ਦਿਨ ਹੀ ਕਿਉਂ ਚੁਣਿਆ ਸੀ ਇਹ ਹਮਲਾ ਕਰਨ ਦੇ ਲਈ। ਤਰੀਕ ਸੀ ਬਾਈ ਅਪ੍ਰੈਲ, ਦਿਨ ਮੰਗਲਵਾਰ, ਦੁਪਹਿਰ ਦੇ ਦੋ ਵੱਜ ਕੇ ਪੰਤਾਲੀ ਮਿੰਟ ਹੋ ਚੁੱਕੇ ਸਨ। ਦੇਸ਼ ਦੀਆਂ ਅਲੱਗ-ਅਲੱਗ ਸਟੇਟਾਂ ਦੇ ਵਿੱਚੋਂ ਆਏ ਹੋਏ ਚਾਲੀ ਲੋਕਾਂ ਦਾ ਇੱਕ ਗਰੁੱਪ Kashmir ਦੇ ਪਹਿਲਗਾਮ ਦੀ ਬੇਸ਼ਰਨ ਘਾਟੀ ਦੇ ਵਿੱਚ ਘੁੰਮ ਰਿਹਾ ਸੀ। ਇਹ ਸਾਰਾ ਗਰੁੱਪ ਮੈਦਾਨ ਦੇ ਵਿੱਚ ਘੁੰਮ ਰਿਹਾ ਸੀ ਤੇ ਕੁਝ ਲੋਕ ਕੁਰਸੀਆਂ ਦੇ ਉੱਪਰ ਮੈਦਾਨ ਤੋਂ ਬਾਹਰ ਬੈਠੇ ਸਨ। ਉਦੋਂ ਹੀ ਇਸ ਮੈਦਾਨ ਦੇ ਵਿੱਚ ਜੰਗਲ ਵਾਲੀ ਸਾਈਡ ਤੋਂ ਕੁਝ ਅੱਤਵਾਦੀ ਦਾਖਲ ਹੁੰਦੇ ਨੇ, ਜਿਨ੍ਹਾਂ ਦੇ ਆਰਮੀ ਦੀ ਯੂਨੀਫਾਰਮ ਪਾਈ ਹੁੰਦੀ ਹੈ ਤੇ ਉਹਨਾਂ ਦੇ ਮੂੰਹ ਦੇ ਉੱਪਰ ਨਕਾਬ ਚੜ੍ਹੇ ਹੁੰਦੇ ਨੇ। ਇਹ ਅੱਤਵਾਦੀ ਉੱਥੇ ਘੁੰਮ ਰਹੇ ਲੋਕਾਂ ਤੋਂ ਸਭ ਤੋਂ ਪਹਿਲਾਂ ਉਹਨਾਂ ਦੇ ਨਾਮ ਪੁੱਛਦੇ ਨੇ, ਉਹਨਾਂ ਦੀ ਪਹਿਚਾਣ ਪੁੱਛਦੇ ਨੇ, ਤੇ ਜੇਕਰ ਕੋਈ ਇਹਨਾਂ ਦੇ ਵਿੱਚੋਂ ਕਹਿੰਦਾ ਹੈ ਕਿ ਮੈਂ ਮੁਸਲਮਾਨ ਹਾਂ, ਤਾਂ ਇਹ ਉਸ ਨੂੰ ਕਹਿੰਦੇ ਨੇ ਕਿ ਜੇਕਰ ਤੂੰ ਮੁਸਲਮਾਨ ਹੈ ਤਾਂ ਕਲਮਾ ਪੜ੍ਹ ਕੇ ਸੁਣਾ, ਤੇ ਜਿਹੜੇ ਮਰਦ ਉੱਥੇ ਮੁਸਲਮਾਨ ਨਹੀਂ ਸਨ, ਉਹਨਾਂ ਨੂੰ ਇਹਨਾਂ ਨੇ ਗੋਲੀ ਮਾਰ ਦਿੱਤੀ। ਇਹ ਅੱਤਵਾਦੀਆਂ ਦਾ ਗਰੁੱਪ ਉੱਥੇ ਖੜ ਕੇ ਲਗਾਤਾਰ ਦਸ ਮਿੰਟ ਤੱਕ ਗੋਲੀਬਾਰੀ ਕਰਦਾ ਹੈ ਤੇ ਲੋਕਾਂ ਦਾ ਕਤਲੇਆਮ ਕਰਦਾ ਹੈ। ਉਸ ਦੌਰਾਨ ਹੀ ਲੋਕਾਂ ਨੂੰ ਇਹ ਪਤਾ ਲੱਗਦਾ ਹੈ ਕਿ ਇਹ ਕੋਈ ਇੰਡੀਅਨ ਆਰਮੀ ਨਹੀਂ ਹੈ, ਬਲਕਿ ਇਹ ਇੱਕ ਅੱਤਵਾਦੀ ਹਮਲਾ ਹੈ। ਸ਼ੁਰੂਆਤ ਦੇ ਵਿੱਚ ਤਾਂ ਸਿਰਫ ਇੱਕ ਟੂਰਿਸਟ ਦੇ ਮਰਨ ਦੀ ਹੀ ਖਬਰ ਸਾਹਮਣੇ ਆਈ ਸੀ, ਪਰ ਰਾਤ ਦੇ ਗਿਆਰਾਂ ਵਜੇ ਤੱਕ ਇਹ ਸਾਫ਼ ਹੋ ਜਾਂਦਾ ਹੈ ਕਿ ਤਕਰੀਬਨ ਛੱਬੀ ਤੋਂ ਸਤਾਈ ਲੋਕ ਇਸ ਹਮਲੇ ਦੇ ਵਿੱਚ ਮਾਰੇ ਗਏ ਨੇ। ਕਹਿੰਦੇ ਨੇ ਕਿ ਦਰਦ ਜਦੋਂ ਹੱਦ ਤੋਂ ਵੱਧ ਜਾਵੇ ਤਾਂ ਉਸ ਦਾ ਅਹਿਸਾਸ ਹੋਣਾ ਹੀ ਬੰਦ ਹੋ ਜਾਂਦਾ ਹੈ। ਇਹ ਚੀਜ਼ ਸਾਨੂੰ ਸਾਫ਼-ਸਾਫ਼ ਦਿਖਾਈ ਦਿੰਦੀ ਹੈ ਇਸ ਫੋਟੋ ਦੇ ਵਿੱਚ। ਇਸ ਤਸਵੀਰ ਦੇ ਵਿੱਚ ਇੱਕ ਨਵੀਂ ਵਿਆਹੀ ਕੁੜੀ ਆਪਣੇ ਹਸਬੈਂਡ ਦੀ ਡੈੱਡ ਬੋਡੀ ਦੇ ਕੋਲ ਬੈਠੀ ਹੈ, ਜਿਨ੍ਹਾਂ ਦਾ ਤਿੰਨ ਤੋਂ ਚਾਰ ਦਿਨ ਪਹਿਲਾਂ ਹੀ ਵਿਆਹ ਹੋਇਆ ਸੀ। ਰਿਪੋਰਟਸ ਦੇ ਮੁਤਾਬਕ ਜਿਹੜੇ ਲੋਕ ਮਾਰੇ ਗਏ ਨੇ, ਉਹਦੇ ਵਿੱਚੋਂ ਸਾਰੇ ਮਰਦ ਹੀ ਸਨ। ਮਹਾਰਾਸ਼ਟਰ ਦੇ ਪੂਨੇ ਦੀ ਆਸ਼ਾਵਾਰੀ ਪਹਿਲਗਾਮ ਘੁੰਮਣ ਆਈ ਹੋਈ ਸੀ। ਇਹ ਇੱਕ ਮੀਡੀਆ ਨੂੰ ਇੰਟਰਵਿਊ ਦੌਰਾਨ ਦੱਸਦੀ ਹੈ ਕਿ ਉੱਥੇ ਮੌਜੂਦ ਅੱਤਵਾਦੀਆਂ ਨੇ ਸਿਰਫ ਤੇ ਸਿਰਫ ਮਰਦਾਂ ਨੂੰ ਹੀ ਆਪਣਾ ਟਾਰਗੇਟ ਚੁਣਿਆ ਤੇ ਉਹਨਾਂ ਦੇ ਉੱਪਰ ਹੀ ਨਿਸ਼ਾਨੇ ਲਾਏ ਤੇ ਉਹਨਾਂ ਨੂੰ ਹੀ ਮਾਰਿਆ। ਤੇ ਇਹ ਅੱਗੇ ਦੱਸਦੀ ਹੈ ਕਿ ਮੇਰੇ ਸਾਹਮਣੇ ਹੀ ਮੇਰੇ ਪਿਤਾ ਨੂੰ ਲਗਾਤਾਰ ਤਿੰਨ ਗੋਲੀਆਂ ਮਾਰ ਕੇ ਉਹਨਾਂ ਅੱਤਵਾਦੀਆਂ ਨੇ ਮਾਰ ਦਿੱਤਾ। ਹੁਣ ਸਵਾਲ ਇਹ ਉੱਠਦਾ ਹੈ ਕਿ Kashmir ਦੇ ਵਿੱਚ ਇਸ ਸਮੇਂ ਇਹ ਹਮਲਾ ਹੋਣਾ ਇੱਕ ਸੋਚੀ ਸਮਝੀ ਸਾਜ਼ਿਸ਼ ਸੀ ਜਾਂ ਫਿਰ ਇੱਕ ਮਹਿਜ ਇੱਕ ਸੰਜੋਗ ਸੀ? ਇਹ ਸਾਰੀ ਘਟਨਾ ਨੂੰ ਜੇਕਰ ਆਪਾਂ ਨੇੜੇ ਤੋਂ ਦੇਖੀਏ ਤਾਂ ਸਾਡੇ ਸਾਹਮਣੇ ਦੋ ਥਿਊਰੀਆਂ ਆਉਂਦੀਆਂ ਨੇ। ਇਸ ਤੋਂ ਬਿਨਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਇਹ ਵੀ ਜਾਣਾਂਗੇ ਕਿ ਅੱਤਵਾਦੀਆਂ ਨੇ ਬਾਈ ਅਪ੍ਰੈਲ ਦਾ ਦਿਨ ਹੀ ਕਿਉਂ ਚੁਣਿਆ ਸੀ ਇਹ ਹਮਲਾ ਕਰਨ ਦੇ ਲਈ। ਇਹ ਤਾਂ ਤੁਹਾਨੂੰ ਵੀ ਪਤਾ ਹੋਵੇਗਾ ਕਿ ਅਮਰੀਕੀ ਉਪ ਰਾਸ਼ਟਰਪਤੀ ਇੰਡੀਆ ਦੇ ਵਿੱਚ ਆਏ ਹੋਏ ਸਨ, ਜਿਸ ਦੌਰਾਨ ਇਹ ਹਮਲਾ ਹੁੰਦਾ ਹੈ। ਅਜਿਹਾ ਪਹਿਲਾਂ ਵੀ ਹੋਇਆ ਸੀ ਵੀਹ ਮਾਰਚ ਸਨ ਦੋ ਹਜ਼ਾਰ ਨੂੰ, ਜਦੋਂ ਇੰਡੀਆ ਦੇ ਅੰਦਰ ਉਸ ਸਮੇਂ ਦੇ ਅਮਰੀਕਾ ਦੇ ਰਾਸ਼ਟਰਪਤੀ ਬਿਲ ਕਲਿੰਟਨ ਆਏ ਹੋਏ ਸਨ। ਅਮਰੀਕਾ ਦੇ ਰਾਸ਼ਟਰਪਤੀ ਬਿਲ ਕਲਿੰਟਨ ਜਦੋਂ ਇੰਡੀਆ ਦੇ ਦੌਰੇ ਦੇ ਉੱਪਰ ਸਨ, ਉਦੋਂ ਅਨੰਤਨਾਗ ਜ਼ਿਲ੍ਹੇ ਦੇ ਇੱਕ ਪਿੰਡ ਸਿੰਘਾਪੁਰਾ ਦੇ ਵਿੱਚ ਤਕਰੀਬਨ ਪੈਂਤੀ ਸਿੱਖਾਂ ਨੂੰ ਘਰਾਂ ਤੋਂ ਬਾਹਰ ਕੱਢ ਕੇ ਗੋਲੀਆਂ ਦੇ ਨਾਲ ਅੱਤਵਾਦੀਆਂ ਨੇ ਭੁੰਨ ਦਿੱਤਾ ਸੀ। Kashmir ਘਾਟੀ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਸੀ ਜਦੋਂ ਅੱਤਵਾਦੀਆਂ ਨੇ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਸੀ। ਇਸ ਦੇ ਪਿੱਛੇ ਦੀ ਇੱਕ ਥਿਊਰੀ ਤਾਂ ਇਹ ਕਹਿੰਦੀ ਹੈ ਕਿ ਅਮਰੀਕਨ ਰਾਸ਼ਟਰਪਤੀ ਜਦੋਂ ਵੀ ਕੋਈ ਯਾਤਰਾ ਕਰਦੇ ਨੇ ਤਾਂ ਉਹਨਾਂ ਦਾ ਇੱਕ ਖਾਸ ਪ੍ਰੋਟੋਕਾਲ ਹੁੰਦਾ ਹੈ। ਇਹ ਇੱਕ ਸਿਕਿਉਰਿਟੀ ਦਾ ਪ੍ਰੋਟੋਕਾਲ ਹੁੰਦਾ ਹੈ, ਜਿਸ ਦੇ ਵਿੱਚ ਜਦੋਂ ਅਮਰੀਕਨ ਰਾਸ਼ਟਰਪਤੀ ਜਾਂ ਉਪ ਰਾਸ਼ਟਰਪਤੀ ਕਿਸੇ ਵੀ ਦੇਸ਼ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਦੇ ਨਾਲ ਸੀ ਸਤਾਰਾਂ ਗਲੋਬ ਮਾਸਟਰ ਜਹਾਜ਼ ਵੀ ਜਾਂਦੇ ਨੇ। ਇਸ ਤਰ੍ਹਾਂ ਇੰਡੀਆ ਦੇ ਅੰਦਰ ਵੀ ਸੀ ਸਤਾਰਾਂ ਗਲੋਬ ਮਾਸਟਰ ਜਹਾਜ਼ ਪਹੁੰਚ ਚੁੱਕੇ ਸਨ ਅਮਰੀਕਨ ਰਾਸ਼ਟਰਪਤੀ ਦੇ ਨਾਲ, ਤੇ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਅਮਰੀਕਾ ਦੀਆਂ ਖੁਫੀਆ ਏਜੰਸੀਆਂ ਵੀ ਇੰਡੀਆ ਦੇ ਅੰਦਰ ਆ ਚੁੱਕੀਆਂ ਸਨ, ਤਾਂ ਕਿ ਅਮਰੀਕਨ ਰਾਸ਼ਟਰਪਤੀ ਦੀ ਸੁਰੱਖਿਆ ਦੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਕੁਤਾਹੀ ਨਾ ਰਹੇ। ਪੂਰੀ ਤਰ੍ਹਾਂ ਦੇ ਨਾਲ ਇੰਡੀਆ ਤੇ ਅਮਰੀਕਾ ਦੀ ਇੰਟੈਲੀਜੈਂਸ ਇੰਡੀਆ ਦੇ ਅੰਦਰ ਐਕਟੀਵੇਟ ਸੀ। ਇਸ ਦੇ ਬਾਵਜੂਦ ਵੀ Kashmir ਦੇ ਅੰਦਰ ਇੰਨਾ ਵੱਡਾ ਹਮਲਾ ਹੋ ਜਾਂਦਾ ਹੈ। ਇੱਕ ਥਿਊਰੀ ਇੱਥੇ ਇਹ ਕਹਿੰਦੀ ਹੈ ਕਿ ਅਜਿਹਾ ਅੱਤਵਾਦੀਆਂ ਨੇ ਜਾਣਬੁੱਝ ਕੇ ਕੀਤਾ ਤਾਂ ਕਿ ਉਹ ਇੰਡੀਅਨ ਇੰਟੈਲੀਜੈਂਸ ਤੇ ਅਮਰੀਕਾ ਦੀ ਇੰਟੈਲੀਜੈਂਸ ਨੂੰ ਅੰਗੂਠਾ ਦਿਖਾ ਸਕਣ ਕਿ ਤੁਹਾਡੇ ਨੱਕ ਦੇ ਥੱਲੇ ਅਸੀਂ ਇਹ ਹਮਲਾ ਕਰਕੇ ਚੱਲੇ ਹਾਂ, ਤੇ ਨਾਲ ਹੀ ਅਮਰੀਕਾ ਦੀ ਨਜ਼ਰ ਦੇ ਵਿੱਚ ਇੰਡੀਆ ਦੀ ਇਮੇਜ ਵੀ ਖਰਾਬ ਹੁੰਦੀ ਹੈ। ਜਿਹੜੀ ਦੂਜੀ ਥਿਊਰੀ ਇੱਥੇ ਸਾਹਮਣੇ ਆਉਂਦੀ ਹੈ, ਉਸ ਦੀ ਤਾਰ ਜੁੜਦੀ ਹੈ ਪੀਐਮ ਮੋਦੀ ਦੇ ਸਾਊਦੀ ਅਰਬ ਦੇ ਦੌਰੇ ਦੇ ਨਾਲ। ਇਸ ਹਮਲੇ ਦੇ ਨਾਲ ਅੱਤਵਾਦੀਆਂ ਨੇ ਇੱਕ ਤਰ੍ਹਾਂ ਦੇ ਨਾਲ ਫਿਰ ਮੈਸੇਜ ਦਿੱਤਾ ਹੈ ਕਿ Kashmir ਮੁੱਦਾ ਹਜੇ ਮਰਿਆ ਨਹੀਂ ਹੈ। ਬਾਈ ਅਪ੍ਰੈਲ ਨੂੰ ਪੀਐਮ ਮੋਦੀ ਸਾਊਦੀ ਅਰਬ ਦੇ ਜੱਦਾ ਦੇ ਵਿੱਚ ਪਹੁੰਚਦੇ ਨੇ। ਪੀਐਮ ਮੋਦੀ ਦਾ ਸਾਊਦੀ ਅਰਬ ਦਾ ਇਹ ਦੌਰਾ ਪਹਿਲਾਂ ਤੋਂ ਹੀ ਤੈਅ ਸੀ। ਪੀਐਮ ਮੋਦੀ ਉੱਥੇ ਸਾਊਦੀ ਅਰਬ ਦੇ ਕਰਾਊਨ ਪ੍ਰਿੰਸ ਦੇ ਨਾਲ ਮੁਲਾਕਾਤ ਕਰਨ ਵਾਲੇ ਸਨ। ਇਹਨਾਂ ਦੋਹੇ ਲੀਡਰਾਂ ਦੇ ਵਿੱਚ ਯੋਗ, ਮੀਡੀਆ, ਮਨੋਰੰਜਨ ਅਤੇ ਖੇਡਾਂ ਨੂੰ ਲੈ ਕੇ ਇੱਕ ਐਮ ਓ you sign ਹੋਣ ਦੀ ਉਮੀਦ ਸੀ। Indian Prime Minister P M Modi ਦਾ ਇਹ ਦੌਰਾ ਕਿਤੇ ਨਾ ਕਿਤੇ ਸਾਊਦੀ ਅਰਬ ਦੇ ਪੁਰਾਣੇ ਦੋਸਤ ਪਾਕਿਸਤਾਨ ਨੂੰ ਚੁੱਭ ਰਿਹਾ ਸੀ। ਥਿੰਕ ਟੈਂਕ ਸਨੋਬਰ ਇੰਸਟੀਚਿਊਟ ਦੇ ਡਾਇਰੈਕਟਰ ਅਤੇ ਐਨਾਲਿਸਟ ਕਮਾਨ ਚੀਮਾ ਦੇ ਅਨੁਸਾਰ ਪੀਐਮ ਮੋਦੀ ਦਾ ਸਾਊਦੀ ਅਰਬ ਦਾ ਇਹ ਦੌਰਾ ਪਾਕਿਸਤਾਨ ਦੇ ਲਈ ਇੱਕ ਚੇਤਾਵਨੀ ਹੈ। ਇਹ ਵੀ ਇੱਕ ਖਬਰ ਸਾਹਮਣੇ ਆ ਰਹੀ ਹੈ ਕਿ ਸਾਊਦੀ ਅਰਬ ਦੇ ਵਿੱਚ ਜਿਹੜੇ ਪਾਕਿਸਤਾਨੀ ਭਿਖਾਰੀ ਬਹੁਤ ਜ਼ਿਆਦਾ ਵੱਧ ਚੁੱਕੇ ਨੇ, ਸਾਊਦੀ ਅਰਬ ਉਹਨਾਂ ਨੂੰ ਲੈ ਕੇ ਇੱਕ ਬਹੁਤ ਵੱਡਾ ਸਖਤ ਕਾਨੂੰਨ ਲੈ ਕੇ ਆ ਰਿਹਾ ਹੈ। ਉੱਥੇ ਹੀ ਇੰਡੀਆ ਦੇ ਪ੍ਰਾਈਮ ਮਿਨਿਸਟਰ ਪੀਐਮ ਮੋਦੀ ਸਾਊਦੀ ਅਰਬ ਦੇ ਵਿੱਚ ਅਰਬਾਂ ਡਾਲਰ ਦੀ ਡੀਲ ਕਰਨ ਜਾ ਰਹੇ ਸਨ ਸਾਊਦੀ ਅਰਬ ਦੇ ਕਰਾਊਨ ਪ੍ਰਿੰਸ ਦੇ ਨਾਲ। ਅੱਤਵਾਦੀਆਂ ਨੇ ਹਮਲੇ ਦੇ ਲਈ ਬਾਈ ਅਪ੍ਰੈਲ ਦਾ ਦਿਨ ਕਿਉਂ ਚੁਣਿਆ? ਇੱਥੇ ਇਹ ਗੱਲ ਸਾਫ਼ ਹੋ ਚੁੱਕੀ ਹੈ ਕਿ ਪਾਕਿਸਤਾਨ ਨਹੀਂ ਚਾਹੁੰਦਾ ਕਿ ਸਾਊਦੀ ਅਰਬ ਤੇ ਇੰਡੀਆ ਦੇ ਵਿਚਾਲੇ ਜਿਹੜਾ ਰਿਲੇਸ਼ਨ ਹੈ ਉਹ ਵਧੀਆ ਹੋਵੇ ਤੇ ਮਿਡਲ ਈਸਟ ਦੇ ਜਿਹੜੇ ਦੇਸ਼ ਨੇ ਉਹ ਇੰਡੀਆ ਦੀ ਕਿਸੇ ਵੀ ਤਰ੍ਹਾਂ ਦੇ ਨਾਲ ਸਪੋਰਟ ਕਰਨ। ਪਾਕਿਸਤਾਨ ਦਾ ਇਹ ਕਹਿਣਾ ਹੈ ਕਿ ਸਾਰੇ ਮਿਡਲ ਈਸਟ ਦੇ ਦੇਸ਼ ਉਹਨਾਂ ਦੀ Kashmir ਮੁੱਦੇ ਦੇ ਉੱਪਰ ਮਦਦ ਕਰਨ। ਰਿਟਾਇਰਡ ਲੈਫਟੀਨੈਂਟ ਜਨਰਲ ਸੰਜੇ ਕੁਲਕਰਨੀ ਜੀ ਕਹਿੰਦੇ ਨੇ ਕਿ ਇਹ ਜਿਹੜਾ ਹਮਲਾ ਹੋਇਆ ਹੈ, ਇਹ ਬਹੁਤ ਜ਼ਿਆਦਾ ਟਾਈਮਿੰਗ ਅਤੇ ਬਹੁਤ ਜ਼ਿਆਦਾ ਸਿਸਟਮੈਟਿਕ ਤਰੀਕੇ ਦੇ ਨਾਲ ਹੋਇਆ ਹੈ। ਇੰਡੀਆ ਦੇ ਪ੍ਰਧਾਨ ਮੰਤਰੀ ਇਸ ਸਮੇਂ ਮਿਡਲ ਈਸਟ ਦੇ ਦੌਰੇ ਦੇ ਉੱਪਰ ਸਨ ਤੇ ਇਸ ਹਮਲੇ ਦੇ ਨਾਲ ਇੰਡੀਆ ਦੇ ਪ੍ਰਧਾਨ ਮੰਤਰੀ ਨੂੰ ਨੀਵਾਂ ਦਿਖਾਇਆ ਗਿਆ ਹੈ। ਹੁਣ ਇੱਥੇ ਦੂਜਾ ਸਵਾਲ ਇਹ ਆਉਂਦਾ ਹੈ ਕਿ ਅੱਤਵਾਦੀਆਂ ਨੇ ਫਿਰ ਪਹਿਲਗਾਮ ਨਾਮ ਦੀ ਇਹ ਜਗ੍ਹਾ ਹੀ ਕਿਉਂ ਚੁਣੀ ਹਮਲੇ ਦੇ ਲਈ? ਇਸ ਵਾਰ ਅਮਰਨਾਥ ਦੀ ਯਾਤਰਾ ਬਾਹਠ ਦਿਨ ਚੱਲੇਗੀ, ਜਿਹੜੀ ਕਿ ਲਗਭਗ ਨੌਂ ਅਗਸਤ ਵਾਲੇ ਦਿਨ ਖਤਮ ਹੋਵੇਗੀ, ਤੇ ਹਰ ਸਾਲ ਹੋਣ ਵਾਲੀ ਇਹ ਯਾਤਰਾ ਸਿਕਿਉਰਿਟੀ ਦੇ ਪੱਖੋਂ ਬਹੁਤ ਜ਼ਿਆਦਾ ਸੈਂਸਿਟਿਵ ਹੁੰਦੀ ਹੈ। ਇਹ ਯਾਤਰਾ ਦੇ ਉੱਪਰ ਹਮਲਾ ਹੋਣ ਦਾ ਖਤਰਾ ਹਮੇਸ਼ਾ ਤੋਂ ਹੀ ਬਣਿਆ ਰਹਿੰਦਾ ਹੈ। ਇਸ ਕਰਕੇ ਇੰਡੀਆ ਦੀ ਜਿਹੜੀਆਂ ਇੰਟੈਲੀਜੈਂਸ ਏਜੰਸੀਆਂ ਹੁੰਦੀਆਂ ਨੇ, ਉਹ ਇਸ ਯਾਤਰਾ ਦੇ ਚੱਲਣ ਤੋਂ ਪਹਿਲਾਂ ਹਾਈ ਅਲਰਟ ਤੇ ਹੁੰਦੀਆਂ ਨੇ ਤਾਂ ਕਿ ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਹਮਲਾ ਪਲਾਨ ਨਾ ਹੋ ਸਕੇ। ਇਸ ਵਾਰ ਪਹਿਲਗਾਮ ਦੇ ਵਿੱਚ ਜਿਹੜੀ ਜਗ੍ਹਾ ਦੇ ਉੱਪਰ ਹਮਲਾ ਹੋਇਆ ਹੈ, ਉਸ ਜਗ੍ਹਾ ਤੋਂ ਹੀ ਅਮਰਨਾਥ ਦੀ ਯਾਤਰਾ ਸ਼ੁਰੂ ਹੁੰਦੀ ਹੈ। ਇੱਥੋਂ ਹੀ ਲਗਭਗ ਛੱਤੀ ਕਿਲੋਮੀਟਰ ਦੂਰ ਪੈਦਲ ਸਫ਼ਰ ਕਰਨ ਤੋਂ ਬਾਅਦ ਲੋਕ ਅਮਰਨਾਥ ਪਹੁੰਚਦੇ ਨੇ। ਉੱਥੇ ਹੀ ਇਸ ਹਮਲੇ ਦੀ ਤਾਰ ਕਿਤੇ ਨਾ ਕਿਤੇ ਚਨਾਬ ਬ੍ਰਿਜ ਦੇ ਨਾਲ ਵੀ ਜ਼ਰੂਰ ਜੁੜਦੀ ਹੈ, ਕਿਉਂਕਿ ਇਹ ਦੁਨੀਆ ਦਾ ਸਭ ਤੋਂ ਉੱਚਾ ਰੇਲਵੇ ਦਾ ਬ੍ਰਿਜ ਹੈ। ਇਹ ਬ੍ਰਿਜ ਹੁਣ ਤਿਆਰ ਹੋ ਚੁੱਕਿਆ ਹੈ ਤੇ ਇਸ ਬ੍ਰਿਜ ਦੇ ਤਿਆਰ ਹੋਣ ਦੇ ਨਾਲ ਸ਼੍ਰੀਨਗਰ ਤੱਕ ਹੁਣ ਸਿੱਧਾ ਰੇਲਵੇ ਦਾ ਸੰਪਰਕ ਬਣ ਜਾਵੇਗਾ। ਪੱਚੀ ਜਨਵਰੀ ਵਾਲੇ ਦਿਨ ਕਟੜਾ ਤੋਂ ਸ਼੍ਰੀਨਗਰ ਰੇਲ ਦਾ ਜਿਹੜਾ ਟ੍ਰਾਇਲ ਹੈ, ਉਹ ਵੀ ਕੰਪਲੀਟ ਹੋ ਚੁੱਕਿਆ ਹੈ ਸਫਲਤਾਪੂਰਵਕ। ਇਹ ਰੇਲ ਸਵੇਰੇ ਅੱਠ ਵਜੇ ਕਟੜਾ ਤੋਂ ਚੱਲੀ ਸੀ ਅਤੇ ਗਿਆਰਾਂ ਵਜੇ ਸ਼੍ਰੀਨਗਰ ਪਹੁੰਚ ਗਈ ਸੀ। ਰੇਲ ਨੇ ਇਸ ਪਹਾੜੀ ਰਸਤੇ ਦੇ ਵਿੱਚ ਇੱਕ ਸੌ ਸੱਠ ਕਿਲੋਮੀਟਰ ਦਾ ਸਫ਼ਰ ਤਿੰਨ ਘੰਟਿਆਂ ਦੇ ਵਿੱਚ ਕੰਪਲੀਟ ਕਰ ਲਿਆ ਸੀ। ਉੱਨੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ, ਯਾਨੀ ਕਿ ਇਸ ਮਹੀਨੇ ਦੇ ਵਿੱਚ ਹੀ ਪੀਐਮ ਮੋਦੀ ਨੇ ਇਸ ਰੇਲ ਦਾ ਉਦਘਾਟਨ ਕਰਨਾ ਸੀ। ਨਾਲ ਹੀ ਵੈਸ਼ਨੋ ਦੇਵੀ ਪਹੁੰਚ ਕੇ ਜੰਮੂ Kashmir ਬੰਦੇ ਭਾਰਤ ਟ੍ਰੇਨ ਨੂੰ ਹਰੀ ਝੰਡੀ ਵੀ ਉਹਨਾਂ ਨੇ ਦਿਖਾਉਣੀ ਸੀ, ਪਰ ਕਿਸੇ ਕਾਰਨਾਂ ਕਰਕੇ ਪੀਐਮ ਮੋਦੀ ਦਾ ਜਿਹੜਾ ਇਹ ਪ੍ਰੋਗਰਾਮ ਹੈ, ਉਹ ਅੱਗੇ ਪੋਸਟਪੋਨ ਕਰ ਦਿੱਤਾ ਗਿਆ। ਇਹ ਰੇਲਵੇ ਰੂਟ ਚੱਲਣ ਦੇ ਨਾਲ ਹੁਣ ਜ਼ਿਆਦਾ ਤੋਂ ਜ਼ਿਆਦਾ ਟੂਰਿਸਟ ਘੱਟ ਸਮੇਂ ਦੇ ਵਿੱਚ ਸ਼੍ਰੀਨਗਰ ਜਾਂ ਕਹੀਏ Kashmir ਦੇ ਵਿੱਚ ਪਹੁੰਚ ਜਾਇਆ ਕਰਨਗੇ। ਇਸ ਦੇ ਨਾਲ Kashmir ਦੇ ਵਿੱਚ ਟੂਰਿਸਟ ਦੀ ਸੰਖਿਆ ਵਧੇਗੀ ਤੇ ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਅੱਤਵਾਦੀਆਂ ਵੱਲੋਂ ਹਮਲਾ ਕਰਨ ਦਾ। ਇਸ ਦੇ ਪਿੱਛੇ ਇੱਕ ਪੂਰੀ ਸਾਈਕਲ ਚੇਨ ਹੈ, ਕਿਉਂਕਿ ਅੱਤਵਾਦੀ ਨਹੀਂ ਚਾਹੁੰਦੇ ਕਿ Kashmir ਦੇ ਅੰਦਰ ਟੂਰਿਸਟ ਆਉਣ, ਕਿਉਂਕਿ ਜੇਕਰ Kashmir ਦੇ ਅੰਦਰ ਟੂਰਿਸਟ ਨਹੀਂ ਆਵੇਗਾ, ਉੱਥੋਂ ਦੇ ਲੋਕਾਂ ਦਾ ਵਪਾਰ ਠੱਪ ਹੋ ਜਾਵੇਗਾ, ਉਹ ਬੇਰੁਜ਼ਗਾਰ ਹੋ ਜਾਣਗੇ ਤੇ ਬੇਰੁਜ਼ਗਾਰਾਂ ਨੂੰ ਤੁਸੀਂ ਪੈਸੇ ਦੇ ਕੇ ਕੁਝ ਵੀ ਕਰਵਾ ਸਕਦੇ ਹੋ। ਇਹ ਸਾਰੇ ਘਟਨਾਕ੍ਰਮ ਤੋਂ ਬਾਅਦ ਗ੍ਰਹਿ ਮੰਤਰੀ ਅਮਿਤ ਸ਼ਾਹ ਸਿੱਧਾ ਸ਼੍ਰੀਨਗਰ ਪਹੁੰਚਦੇ ਨੇ ਤੇ ਉੱਥੇ ਸੈਨਾ ਦੇ ਵੱਡੇ ਅਫਸਰਾਂ ਤੇ ਉੱਥੋਂ ਦੇ ਮੁੱਖ ਮੰਤਰੀ ਅਬਦੁੱਲਾ ਜੀ ਨਾਲ ਮੀਟਿੰਗ ਕਰਦੇ ਨੇ ਤੇ ਐਨ ਆਈ ਏ ਦੀਆਂ ਜਾਂਚ ਟੀਮਾਂ ਵੀ ਪਹਿਲਗਾਮ ਪਹੁੰਚ ਚੁੱਕੀਆਂ ਨੇ। ਪਹਿਲਗਾਮ ਦੀ ਇਹ ਘਟਨਾ ਤੋਂ ਬਾਅਦ ਦਿੱਲੀ, ਮੁੰਬਈ ਅਤੇ ਦੂਜੇ ਵੱਡੇ ਸ਼ਹਿਰਾਂ ਦੇ ਵਿੱਚ ਵੀ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਪੀਐਮ ਮੋਦੀ ਸਾਊਦੀ ਅਰਬ ਦੇ ਉਸ ਸਮੇਂ ਦੌਰੇ ਦੇ ਉੱਪਰ ਸਨ ਜਦੋਂ ਇਹ ਹਮਲਾ ਹੋਇਆ ਸੀ। ਉਸ ਸਮੇਂ ਉਹ ਦੌਰਾ ਛੱਡ ਕੇ ਵਾਪਸ ਇੰਡੀਆ ਆ ਗਏ ਨੇ। ਇਹ ਸਾਰੇ ਹਮਲੇ ਦੀ ਜ਼ਿੰਮੇਵਾਰੀ ਲਈ ਹੈ ਲਸ਼ਕਰ ਤਾਇਬਾ ਦੇ ਹੈਡਸ਼ਾਟ ਦੀ ਰੈਜ਼ਿਸਟੈਂਸ ਫਰੰਟ ਯਾਨੀ ਕਿ ਟੀ ਆਰ ਐਫ ਨੇ। ਟੀ ਆਰ ਐਫ ਦਾ ਜਿਹੜਾ ਮਾਸਟਰਮਾਈਂਡ ਹੈ, ਉਹ ਸਾਜਿਦ ਗੁੱਲ ਹੈ, ਜਿਹੜਾ ਕਿ ਪਾਕਿਸਤਾਨ ਦੇ ਵਿੱਚ ਇਸ ਸਮੇਂ ਰਹਿ ਰਿਹਾ ਹੈ। ਟੀ ਆਰ ਐਫ ਜਿਹੜਾ ਗਰੁੱਪ ਹੈ, ਇਹ ਜੰਮੂ Kashmir ਦੇ ਵਿੱਚ ਕਾਫੀ ਸਮੇਂ ਤੋਂ ਐਕਟਿਵ ਹੈ ਤੇ ਇਸ ਦੀ ਜਿਹੜੀ ਫੰਡਿੰਗ ਹੈ, ਉਹ ਮੰਨਿਆ ਜਾਂਦਾ ਹੈ ਕਿ ਪਾਕਿਸਤਾਨ ਦੀ I S I ਕਰਦੀ ਹੈ। ਜਾਣਕਾਰੀ ਦੇ ਮੁਤਾਬਕ ਇਸ ਟੀ ਆਰ ਐਫ ਗਰੁੱਪ ਨੂੰ ਸਾਜਿਦ ਗੁੱਲ, ਸਲੀਮ ਰਹਿਮਾਨੀ ਤੇ ਸਾਜਿਦ ਜੱਟ ਲੀਡ ਕਰਦੇ ਨੇ। ਜੰਮੂ Kashmir ਦੇ ਵਿੱਚ ਸੰਨ ਦੋ ਹਜ਼ਾਰ ਉੱਨੀ ਦੇ ਪੁਲਵਾਮਾ ਅਟੈਕ ਤੋਂ ਬਾਅਦ ਇਹ ਸਭ ਤੋਂ ਵੱਡਾ ਹਮਲਾ ਮੰਨਿਆ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਮਰਨ ਵਾਲੇ ਲੋਕਾਂ ਦੇ ਵਿੱਚ ਯੂ ਏ ਈ ਅਤੇ ਨੇਪਾਲ ਦੇ ਨਾਗਰਿਕ ਵੀ ਸ਼ਾਮਲ ਸਨ ਤੇ ਲੋਕਲ ਲੋਕਾਂ ਦੀ ਵੀ ਮੌਤ ਹੋਈ ਹੈ ਇਸ ਹਮਲੇ ਦੇ ਦੌਰਾਨ। ਜਿਹੜੇ ਬਾਕੀ ਟੂਰਿਸਟ ਮਾਰੇ ਗਏ ਨੇ, ਉਹ ਯੂਪੀ, ਗੁਜਰਾਤ, ਮਹਾਰਾਸ਼ਟਰ, ਕਰਨਾਟਕਾ, ਤਾਮਿਲਨਾਡੂ ਅਤੇ ਉੜੀਸਾ ਦੇ ਨਾਲ ਸੰਬੰਧਿਤ ਸਨ। ਇਹ ਸੀ ਜੀ ਉਹ ਪੂਰਾ ਘਟਨਾਕ੍ਰਮ ਜਿਹੜਾ ਕਿ ਬਹੁਤ ਮੰਦਭਾਗਾ ਹਾਲ ਹੀ ਦੇ ਦਿਨਾਂ ਦੇ ਵਿੱਚ ਹੋਇਆ ਹੈ ਤੇ ਤੁਸੀਂ ਇਹ ਸਾਰੀ ਚੀਜ਼ ਨੂੰ ਕਿਵੇਂ ਦੇਖਦੇ ਹੋ, ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ। ਧੰਨਵਾਦ।